ਜੀ ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। Somal Job Alert ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ P triple S B ਦੀ ਵੈਕੈਂਸੀ ਦੀ। ਇਹ ਜਿਹੜੀ ਵੈਕੈਂਸੀ ਹੈ, ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ PunjabNaib Tehsildar, ਮੁੱਖ ਆਡੀਟਰ ਤੇ ਜਾਂਚ ਅਧਿਕਾਰੀ ਦੀ ਵੈਕੈਂਸੀ ਹੈ ਜੀ। ਕਿਸੇ ਨੇ ਵੀ ਅਪਲਾਈ ਕਰਨੀ ਹੋਵੇ, ਕਰ ਸਕਦੇ ਹੋ ਜੀ। ਬਹੁਤ ਹੀ ਵਧੀਆ ਵੈਕੈਂਸੀ ਹੈ ਇਹ। ਤੇ ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਇਹਦਾ ਸਿਲੈਕਸ਼ਨ ਪ੍ਰੋਸੈਸ ਹੋਵੇਗਾ, ਕੀ ਇਹਦੀ ਫੀਸ ਹੈ, ਤੁਹਾਨੂੰ ਸਾਰੀ ਜਿਹੜੀ ਡਿਟੇਲਸ ਇਸ ਵੈਕੈਂਸੀ ਬਾਰੇ ਵੀਡੀਓ ਵਿੱਚ ਦੱਸੀ ਜਾਵੇਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਇਹ ਜਿਹੜਾ ਨੋਟੀਫਿਕੇਸ਼ਨ ਹੈ ਕਦੋਂ ਆ ਗਿਆ ਸੀ? ਇਹ ਸਤਾਈ ਛੇ ਦੋ ਹਜ਼ਾਰ ਪੱਚੀ ਨੂੰ ਇਹਦਾ ਨੋਟੀਫਿਕੇਸ਼ਨ ਆਊਟ ਹੋ ਗਿਆ ਸੀ ਜੀ। ਇਹ ਜਿਹੜੇ ਫਾਰਮ ਨੇ ਭਰਨੇ ਸ਼ੁਰੂ ਹੋ ਗਏ ਦੇ ਹੈ ਜੀ ਇੱਕ ਸੱਤ ਦੋ ਹਜ਼ਾਰ ਪੱਚੀ ਤੋਂ ਜੀ। ਹੁਣ ਤੁਸੀਂ ਨੇ ਜਿੰਨੇ ਵੀ ਫਾਰਮ ਭਰਨੇ ਆ, ਤੁਸੀਂ ਭਰ ਸਕਦੇ ਹੋ ਜੀ। ਇਹ ਵੀਡੀਓ ਵੈਸੇ ਵੀ ਮੈਂ ਲੇਟ ਅਪਡੇਟ ਕਰੀ ਹੈ, ਮੈਨੂੰ ਟਾਈਮ ਨਹੀਂ ਲੱਗਿਆ ਤੇ ਵੈਸੇ ਵੀ ਵੈਕੈਂਸੀ ਵਿੱਚ ਥੋੜ੍ਹੇ ਹੀ ਦਿਨ ਰਹਿ ਗਏ ਨੇ। ਕਿਸੇ ਨੇ ਵੀ ਅਪਲਾਈ ਕਰਨੇ ਹੋਵੇ, ਟਾਈਮ ਟੂ ਟਾਈਮ ਆਪਣਾ ਸਮਾਂ ਦੇਖਦੇ ਕਰ ਲਿਓ ਜੀ, ਤਾਂ ਕਿ ਤੁਸੀਂ ਵਾਂਝੇ ਨਾ ਰਹਿ ਜਾਵੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਫੀਸ ਦੀ। ਜਿਹੜੀ ਇਹਦੀ ਫੀਸ ਦੀ ਆਖਰੀ ਮਿਤੀ ਹੈ ਚੌਵੀ ਸੱਤ ਹੈ। ਕਹਿਣ ਦਾ ਭਾਵ ਜੇ ਕਿਸੇ ਤੋਂ ਕੀ ਹੁੰਦਾ ਇਹਦੇ, ਕਿਉਂਕਿ ਫੀਸ ਨਾਲ ਦੀ ਨਾਲ ਨਹੀਂ ਅਪਲਾਈ ਹੁੰਦੀ ਹੈਗੀ। ਸਭ ਤੋਂ ਪਹਿਲਾਂ ਫਾਰਮ ਸਬਮਿਟ ਹੁੰਦਾ ਜੀ, ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਹੈ ਤੁਹਾਡੀ, ਫਿਰ ਕਿਤੇ ਜਾ ਕੇ ਇਹਦੀ ਦੋ ਦਿਨ ਬਾਅਦ ਫੀਸ ਪੇ ਹੁੰਦੀ ਹੈ। ਇਸ ਕਰਕੇ ਜੇ ਕਿਸੇ ਨੇ ਵੀ ਅਪਲਾਈ ਕਰਨਾ ਹੈ, ਇਹ ਨਾ ਸੋਚੋ ਕਿ ਹਾਂ, ਮੈਂ ਹੁਣ ਤਾਂ ਡੇਟ ਲੰਘ ਗਈ, ਮੇਰੀ ਹੁਣ ਫੀਸ ਨਹੀਂ ਪੇ ਹੋਣੀ। ਜੇ ਕੋਈ ਇੱਕੀ ਤਰੀਕ ਤੱਕ ਆਪਣਾ ਫਾਰਮ ਭਰ ਕੇ ਸਬਮਿਟ ਕਰ ਦਿੰਦਾ ਹੈ ਤੇ ਫੀਸ ਦਾ ਜਿਹੜਾ ਦੋ ਦਿਨ ਬਾਕੀ ਹੁੰਦੇ ਨੇ, ਉਹ ਚੌਵੀ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਜਿਹੜੀ ਫੀਸ ਹੈ ਪੇ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਫੀਸ ਦੀ। ਇਹਦੀ ਜਿਹੜੀ ਫੀਸ ਆ, ਤੁਸੀਂ ਦੇਖ ਸਕਦੇ ਹੋ, ਜਨਰਲ, ਐਫ ਐਫ, ਖਿਡਾਰੀ ਹਜ਼ਾਰ ਰੁਪਏ ਫੀਸ ਹੈ ਜੀ। ਜਨਰਲ ਤੇ ਐਫ ਐਫ ਤੇ ਖਿਡਾਰੀ ਦੀ ਜਿਹੜੀ ਫੀਸ ਹੈ ਉਹ ਹਜ਼ਾਰ ਰੁਪਏ ਹੈ ਜੀ। ਤੇ ਐਸ ਸੀ, ਬੀ ਸੀ ਤੇ ਈ ਡਬਲਿਊ ਐਸ ਦੀ ਢਾਈ ਸੌ ਰੁਪਏ ਫੀਸ ਹੈ ਜੀ। ਤੇ ਈ ਐਸ ਐਸ ਤੇ ਨਿਰਭਰ ਜਿਵੇਂ ਕਿ ਉਹ ਦੇਖ ਸਕਦੇ ਹੋ, ਉਹਨਾਂ ਦੀ ਫੀਸ ਦੋ ਸੌ ਹੈ ਤੇ ਪੀ ਐਚ ਤੇ ਦਿਵਿਆਂਗ ਡਿਸੇਬਿਲਟੀ ਵਾਲਿਆਂ ਦੀ ਦੋ ਪੰਜ ਸੌ ਰੁਪਏ ਫੀਸ ਹੈ ਜੀ। ਇਹ ਜੇ ਕਿਸੇ ਨੇ ਵੀ ਫੀਸ ਅਪਲਾਈ, ਦੇਖ ਸਕਦੇ ਹੋ ਤੁਸੀਂ, ਕਈਆਂ ਨੂੰ ਫੀਸ ਦਾ ਨਹੀਂ ਪਤਾ ਹੁੰਦਾ ਕਿ ਕਿੰਨੀ ਹੈ, ਕਿੰਨੀ ਨਹੀਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਨਰਲ ਤੇ ਐਫ ਐਫ ਤੇ ਸਪੋਰਟਸ ਪਰਸਨ ਦੀ ਜਿਹੜੀ ਫੀਸ ਹੈ ਹਜ਼ਾਰ ਰੁਪਏ ਜੀ। S C, B C, E W ਦੀ ਜਿਹੜੀ ਫੀਸ ਹੈ ਢਾਈ ਸੌ ਰੁਪਏ ਜੀ। ਐਕਸ ਸਰਵਿਸਮੈਨ ਡਿਪੈਂਡੈਂਟ ਦੀ ਜਿਹੜੀ ਫੀਸ ਹੈ ਦੋ ਸੌ ਰੁਪਏ ਜੀ। ਪੀ ਐਚ ਤੇ ਜਿਵੇਂ ਕਿ ਹੈਂਡੀਕੈਪਟ ਹੁੰਦੇ ਨੇ, ਉਹਨਾਂ ਦੀ ਫੀਸ ਹੈਗੀ ਹੈ ਪੰਜ ਸੌ। ਇਹ ਜਿਹੜੀ ਫੀਸ ਹੈ ਤੁਸੀਂ ਔਨਲਾਈਨ ਹੀ ਅਪਲਾਈ ਕਰ ਸਕਦੇ ਹੋ ਜੀ, ਆਫਲਾਈਨ ਇਹਦੀ ਫੀਸ ਪੇ ਨਹੀਂ ਹੋਵੇਗੀ।
ਸਭ ਤੋਂ ਮੇਨ ਕੀ ਹੁੰਦਾ ਹੈ ਜੀ? ਉਮਰ। ਇਹਦੇ ਵਿੱਚ ਜਿਹੜੀ ਉਮਰ ਹੈ, ਤੁਸੀਂ ਦੇਖ ਸਕਦੇ ਹੋ ਜੀ, ਜਿਹੜੀ ਉਮਰ ਸੀਮਾ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਹੈ। ਇਹ ਜਿਹੜੀ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਦੀ ਉਮਰ ਸੀਮਾ ਹੈ ਜੀ, ਇਹ ਸਿਰਫ ਜਨਰਲ, ਐਫ ਐਫ ਤੇ ਸਪੋਰਟਸ ਪਰਸਨ ਵਾਲੇ ਪਰਸਨ ਨੇ ਜਿਹੜੇ, ਉਹਨਾਂ ਵਾਸਤੇ ਜਿਹੜੀ ਏਜ ਲਿਮਿਟ ਹੈ ਜੀ ਅਠਾਰਾਂ ਤੋਂ ਲੈ ਕੇ ਸੈਂਤੀ, general, F F, sports person ਦੀ ਏਜ ਲਿਮਿਟ ਇੰਨੀ ਹੈ ਜੀ। ਤੇ ਬਾਕੀ ਜਿਹੜੀ ਛੂਟ ਹੈ ਜੀ, ਉਹ S C, B C, W S ਤੇ ਐਕਸ ਸਰਵਿਸਮੈਨ ਡਿਪੈਂਡੈਂਟ ਤੇ ਜਿਹੜੇ ਹੈਂਡੀਕੈਪਟ, ਉਹਨਾਂ ਨੂੰ ਤਾਂ ਐਜ਼ ਪਰ ਦਾ ਰੂਲ ਛੂਟ ਹੁੰਦੀ ਹੈ ਜੀ, ਉਹ ਤੁਸੀਂ ਆਪਣਾ ਦੇਖ ਲਿਓ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੋਣ ਪ੍ਰੀਖਿਆ, ਜਿਹੜੀ ਇਹਦਾ ਸਿਲੈਕਸ਼ਨ ਪ੍ਰੋਸੈਸ ਆ ਉਹ ਕੀ ਹੈ ਜੀ। ਇਹਦਾ ਰਿਟਨ ਐਗਜ਼ਾਮ ਹੋਵੇਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਤੇ ਮੈਡੀਕਲ ਐਗਜ਼ਾਮੀਨੇਸ਼ਨ ਵੀ ਹੋਵੇਗਾ। ਲਿਖਤੀ ਪ੍ਰੀਖਿਆ, ਦਸਤਾਵੇਜ਼ ਤਸਦੀਕ ਤੇ ਮੈਡੀਕਲ ਪ੍ਰੀਖਿਆ, ਇਹ ਜਿਹੜੀਆਂ ਤੁਹਾਡੀਆਂ ਤਿੰਨ ਚੀਜ਼ਾਂ ਸਿਲੈਕਸ਼ਨ ਪ੍ਰੋਸੈਸ ਵਿੱਚ ਹੋਣਗੀਆਂ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਜਿਵੇਂ ਕਿ ਪੋਸਟ ਅਨੁਸਾਰ ਯੋਗਤਾ, ਜਿਹੜੀ ਕਿ ਯੋਗਤਾ ਕੀ ਹੈ ਜੀ। ਜੇ ਤਾਂ ਕਿਸੇ ਨੇ ਜੀ ਨਾਇਬ ਤਹਿਸੀਲਦਾਰ ਵਿੱਚ ਅਪਲਾਈ ਕਰਨਾ ਹੈ, ਕੋਈ ਚਾਹੁੰਦਾ ਹੈ ਕਿ ਮੈਂ ਨਾਇਬ ਤਹਿਸੀਲਦਾਰ ਦੀ ਵੈਕੈਂਸੀ ਅਪਲਾਈ ਕਰਾਂ, ਉਹਦੇ ਲਈ ਤਾਂ ਸਿਰਫ ਗ੍ਰੈਜੂਏਸ਼ਨ ਡਿਗਰੀ ਚਾਹੀਦੀ ਹੈ। ਕੋਈ ਵੀ ਸਟਰੀਮ ਵਿੱਚ ਕੀਤੀ ਹੋਵੇ, ਕੋਈ ਚੱਕਰ ਨਹੀਂ, ਬਸ ਤੁਹਾਡੇ ਕੋਲ ਗ੍ਰੈਜੂਏਸ਼ਨ ਪਾਸ ਹੋਣਾ ਲਾਜ਼ਮੀ ਹੈ ਜੀ। ਤੇ ਹੁਣ ਆਪਾਂ ਜੇ ਗੱਲ ਕਰੀਏ ਆਡਿਟ ਅਫਸਰ ਦੀ, ਉਹਦੀ ਫੀਸ ਕਿੰਨੀ ਹੈ ਜੀ, ਉਹ ਤੁਸੀਂ ਦੇਖ ਹੀ ਸਕਦੇ ਹੋ। ਚਾਰਟਰਡ ਅਕਾਊਂਟੈਂਟ ਜਾਂ ਫਿਰ ਐਮ ਕੌਮ ਤੇ ਤਿੰਨ ਸਾਲ ਦਾ ਤਜਰਬਾ ਹੋਣਾ ਲਾਜ਼ਮੀ ਹੈ। ਇਹ ਤੁਸੀਂ ਆਪਣਾ ਦੇਖ ਲਿਓ। ਜੇ ਤੁਸੀਂ ਇਹ ਜਿਹੜੀਆਂ ਤਿੰਨ ਚੀਜ਼ਾਂ ਆਪਣਾ ਐਲੀਜੀਬਲ ਹੋ ਤਾਂ ਜ਼ਰੂਰ ਅਪਲਾਈ ਕਰਨਾ ਜੀ। ਤੇ ਜੇ ਕੋਈ ਇਨਵੈਸਟੀਗੇਸ਼ਨ ਆਫੀਸਰ ਦੀ ਅਪਲਾਈ ਕਰਨਾ ਚਾਹੁੰਦਾ ਹੈ, ਜਾਂਚ ਅਫਸਰ ਦੀ ਅਪਲਾਈ ਕਰਨਾ ਚਾਹੁੰਦਾ ਹੈ, ਤਾਂ ਉਹਦੇ ਲਈ ਦਸ ਪਾਸ ਹੋਣਾ ਲਾਜ਼ਮੀ ਹੈ ਵਿਦ ਪੰਜਾਬੀ ਸਬਜੈਕਟ ਤੇ ਐਮ ਕੌਮ ਡਿਗਰੀ ਜਾਂ ਬੀ ਸੌਰੀ ਦਸਵੀਂ pass with Punjabi subject, B Com degree ਤੇ ਇੱਕ ਸੌ ਵੀਹ ਆਵਰਸ ਦਾ ਜਿਹੜਾ ਤੁਹਾਡਾ ਕੰਪਿਊਟਰ ਕੋਰਸ ਹੋਣਾ ਲਾਜ਼ਮੀ ਹੈ ਜੀ। ਇੱਕ ਸੌ ਵੀਹ ਘੰਟਿਆਂ ਦਾ ਜਿਹੜਾ ਕੰਪਿਊਟਰ ਕੋਰਸ ਦਾ ਡਿਪਲੋਮਾ ਹੁੰਦਾ, ਉਹ ਤੁਹਾਡਾ ਹੋਣਾ ਲਾਜ਼ਮੀ ਹੈ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ ਕੁੱਲ ਪੋਸਟਾਂ ਕਿੰਨੀਆਂ ਨੇ, ਅਸਾਮੀ ਵਾਈਜ਼ ਇਹਦੇ ਵਿੱਚ ਪੋਸਟਾਂ ਨੇ ਜੀ, ਤੁਸੀਂ ਦੇਖ ਹੀ ਸਕਦੇ ਹੋ। ਜੇ ਕਿਸੇ ਨੇ ਜਾਂਚ ਅਧਿਕਾਰੀ ਦੀ ਅਪਲਾਈ ਕਰਨੀ ਹੈ ਤਾਂ ਉਹਦੀਆਂ ਕੁੱਲ ਪੋਸਟਾਂ ਹੈਗੀਆਂ ਜੀ ਇੱਕ ਸੌ ਪੈਂਤੀ ਤੇ ਨਾਇਬ ਤਹਿਸੀਲਦਾਰ ਦੀਆਂ ਤੇਰਾਂ ਪੋਸਟਾਂ ਨੇ ਤੇ ਮੁੱਖ ਆਡੀਟਰ ਦੀਆਂ ਹੈਗੀਆਂ ਜੀ ਤਿੰਨ ਪੋਸਟਾਂ। ਇਹ ਜਿਹੜੀਆਂ ਟੋਟਲ ਪੋਸਟਾਂ ਬਣ ਜਾਂਦੀਆਂ ਜੀ ਇੱਕ ਸੌ ਇਕਵੰਜਾ ਪੋਸਟਾਂ। ਤਾਂ ਇਹ ਸੀ ਜੀ ਜਾਣਕਾਰੀ ਜਿਹੜੀ ਪੀ ਟ੍ਰਿਪਲ ਐਸ ਵਿੱਚ ਵੈਕੈਂਸੀ ਆਈ ਹੈ ਜੀ। ਕਿਸੇ ਨੇ ਵੀ ਅਪਲਾਈ ਕਰਨਾ ਹੈ, ਸਮਾਂ ਰਹਿੰਦੇ ਆਪਣਾ ਅਪਲਾਈ ਕਰ ਲਿਓ ਜੀ। ਇਹ ਤੁਸੀਂ ਵੈਕੈਂਸੀ ਤੋਂ ਵਾਂਝੇ ਨਾ ਰਹਿ ਜਾਇਓ ਜੀ। ਟਾਈਮ ਆਪਣਾ ਤਰੀਕ ਦੇਖ ਕੇ, ਸਮਾਂ ਦੇਖ ਕੇ ਜ਼ਰੂਰ ਅਪਲਾਈ ਕਰ ਲਿਓ ਜੀ। ਤੇ ਜੇ ਕੋਈ ਵੀ ਇਸ ਚੈਨਲ ਤੇ ਪਹਿਲੀ ਵਾਰ ਪੁੱਜਿਆ, ਉਸਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਨੋਟੀਫਿਕੇਸ਼ਨ ਔਨ ਕਰ ਲਿਓ। ਕਿਸੇ ਨੇ ਵੀ WhatsApp group ਵਿੱਚ ਜੁਆਇਨ ਕਰਨਾ ਹੋਵੇ, WhatsApp vacancy group ਹੈ ਜੀ Somal Job Alert ਦਾ, ਕਿਸੇ ਨੇ ਵੀ ਉਹ ਜੁਆਇਨ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਜੀ। ਡਿਸਕ੍ਰਿਪਸ਼ਨ ਵਿੱਚ ਮੈਂ ਉਸ ਦਾ ਲਿੰਕ ਐਡ ਕਰ ਦਿਆਂਗੀ, ਉੱਥੇ ਜਾ ਕੇ ਤੁਸੀਂ ਉਹ ਲਿੰਕ ਨੂੰ ਕਲਿੱਕ ਕਰਕੇ ਉਹ WhatsApp group ਜਿਹੜਾ ਜੁਆਇਨ ਜ਼ਰੂਰ ਕਰ ਲਿਓ ਜੀ। ਇਸ ਚੈਨਲ ਤੇ ਪੁੱਜਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।